ਕਾਲਕਾ ਜੀ ਅੱਜ ਨਿਤਨੰਦ ਰਾਏ ਨਾਲ ਮੁਲਾਕਾਤ ਹੋਈ ਹੈ ਸਿੱਖ ਸੰਸਥਾਵਾਂ ਦੇ ਡਿਪਟੀ ਡਿ렉ਟਰਰ ਕੋਲ ਕੇ ਪਹੁੰਚੇ ਸੀ ਕਿਹਨਾਂ ਮਨੁੱਖਿਆ ਦੇ ਮੁਲਾਕਾਤ ਹੋਈ ਕੀ ਗੱਲਬਾਤ ਹੋਈ ਹੈ ਦੇਖੋ ਅੱਜ ਦੇਸ਼ ਦੀਆਂ ਸਾਰੀਆਂ ਵੱਡੀਆਂ ਸਿੱਖ ਜਥੇਬੰਦੀਆਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪਟਨਾ ਸਾਹਿਬ ਦੀ ਕਮੇਟੀ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਕਮੇਟੀ ਔਰ ਜਿੰਨੀਆਂ ਵੀ ਆ ਸੰਸਥਾਵਾਂ ਨੇ ਵੱਡੀਆਂ ਚਾਇਓ मध्यप्रदेश ਦੀ ਹੋਵੇ ਭਾਵੇਂ छत्तीसगढ़ ਦੀ ਹੋਵੇ ਭਾਵੇਂ ਬਿਹਾਰ ਦੀ ਹੋਵੇ ਭਾਵੇਂ ਲਖਨਊ ਦੀ ਹੋਵੇ ਉੱਤਰ ਪ੍ਰਦੇਸ਼ ਦੀ ਹੋਵੇ ਉੱਤਰਾਖੰਡ ਦੀ ਹੋਵੇ ਇਹ ਸਾਰੀਆਂ ਕਮੇਟੀਆਂ ਦੇ ਵਿੱਚ ਕਿਉਂਕਿ ਸਾਡੇ ਉੱਤੇ ਲਗਾਤਾਰ ਟੈਲੀਫੋਨ ਤੇ ਗੱਲਾਂ ਹੋ ਰਹੀਆਂ ਸੀ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਭਾਵਨਾ ਜਿਹੜੀਆਂ ਰਾਹੁਲ ਗਾਂਧੀ ਨੇ ਸਟੇਟਮੈਂਟ ਦਿੱਤੀ ਹੈ ਸਿੱਖਾਂ ਦੇ ਬਾਰੇ ਇਹਦੇ ਵਿੱਚ ਇੱਕ ਐਸਾ ਦਾ ਮਾਹੌਲ ਦੇਸ਼ ਦੇ ਵਿੱਚ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਜਿਹਦੇ ਬਾਰੇ ਸਾਰਿਆਂ ਦੇ ਦਿਲਾਂ ਦੇ ਵਿੱਚ ਰੋਸ ਸੀ ਔਰ ਉਹਦੀ ਇੱਕ ਰਿਪਰੈਜੈਂਟੇਸ਼ਨ ਅੱਜ ਅਸੀਂ ਆਪਣੇ ਯੂਨੀਅਨ ਮਿਨਿਸਟਰ ਆਫ ਸਟੇਟਸ ਆਫ ਹੋਮ ਅਫੇਅਰ ਜਿਹੜੇ ਸ਼੍ਰੀ ਨਿਤਿਆਨੰਦ ਰਾਏ ਜੀ ਨੇ ਉਹਨਾਂ ਨਾਲ ਮੁਲਾਕਾਤ ਕੀਤੀ ਹੈ ਔਰ ਉਹਨਾਂ ਨੂੰ ਇਹ ਦੱਸਿਆ ਕਿ ਇਹ ਜਿਹੜਾ ਰੋਸ ਹੈ ਇਹ ਦੇ ਵਿੱਚ ਇਹ ਬਿਲਕੁਲ ਅਦਾ ਸੰਗਿਆਨ ਲੈਣਾ ਚਾਹੀਦਾ ਜਿਹੜੇ ਜਿਹੜੀ ਅਰਜਿਕਤਾ ਦੀ ਗੱਲ ਜਿਹੜੀ ਫਲਾਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਰਾਹੁਲ ਗਾਂਧੀ ਵੱਲੋਂ ਇਹਦੇ ਉੱਤੇ ਪਾਰਲੀਮੈਂਟ ਦੇ ਵਿੱਚ ਵੀ ਇਹਦਾ ਕੁਐਸਚਨ ਚੁੱਕਿਆ ਜਾਣਾ ਚਾਹੀਦਾ ਔਰ ਸਰਕਾਰ ਵੱਲੋਂ ਵੀ ਜਿਹੜੀ ਬੰਦੀ ਕਾਰਵਾਈ ਹੈ ਉਹ ਜ਼ਰੂਰ ਕਰਨੀ ਚਾਹੀਦੀ ਹੈ ਔਰ ਸਾਨੂੰ ਉਹਨਾਂ ਨੇ ਪੂਰਾ ਆਸ਼ਵਾਸਨ ਦਿੱਤਾ ਕੀ ਐਫਓਜ ਲੋਕਾਂ ਦੇ ਉੱਤੇ ਖਿਲਾਫ ਜੋ ਸਰਕਾਰੀ ਤੌਰ ਦੇ ਉੱਤੇ ਲੀਗਲ ਐਕਸ਼ਨ ਵੀ ਕੀਤਾ ਜਾਏਗਾ ਔਰ ਸਰਕਾਰੀ ਤੌਰ ਦੇ ਉੱਤੇ ਜਿਹੜਾ ਐਕਸ਼ਨ ਹੋ ਸਕਦਾ ਉਹ ਵੀ ਕੀਤਾ ਜਾਏਗਾ ਸੋ ਜਿੱਥੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਅਸੀਂ ਇਹ ਗੱਲ ਵੀ ਉਹਨਾਂ ਦੇ ਅੱਗੇ ਰੱਖੀਏ ਕਿ ਜਿਹੜੀ ਕਕਾਰਾਂ ਨੂੰ ਲੈ ਕੇ ਜਿਹੜੇ ਕਿਧਰੇ ਇਨਡਿਸਕ੍ਰੈਂਸੀ ਹੁੰਦੀ ਹੈ ਜਿੱਥੇ ਕਿਧਰੇ ਨਾ ਕਿਧਰੇ ਰੋਕ ਲਾਤੀ ਜਾਂਦੀ ਹੈ ਕਿ ਕਲਾ ਪਾ ਕੇ ਔਰ ਕਿਰਪਾਨ ਪਾ ਕੇ ਨਹੀਂ ਜਾਣਾ ਚਾਹੀਦਾ ਉਹਦੇ ਉੱਤੇ ਵੀ ਅਸੀਂ ਉਹਨਾਂ ਨੂੰ ਕਿਹਾ ਕਿ ਇਹ ਕਲੈਰਿਟੀ ਜਿਹੜੀ ਹੈ ਉਹ ਹਰ 에어ਪੋਰਟ ਤੇ ਮੈਟਰੋ ਸਟੇਸ਼ਨਸ ਤੇ ਔਰ ਜਿਹੜੀਆਂ ਆਧਾਰੇ ਜਿਹੜੀ ਇਹ ਐਗਜ਼ਾਮਸ ਕੰਡਕਟ ਕਰਾਉਂਦੇ ਨੇ ਉਹਨਾਂ ਦੇ ਵਿੱਚ ਪਹੁੰਚਾਈ ਜਾਏ ਤਾਂ ਕਿ ਐਫਓਜੇ ਲੋਕਾਂ ਨੂੰ ਕਦੀ ਵੀ ਬੋਲਣ ਦਾ ਮੌਕਾ ਨਾ ਮਿਲ ਸਕੇ ਕਿ ਜਿਹੜੇ ਛੋਟੇ ਜਿਹੇ ਮੁੱਦਿਆਂ ਦੇ ਉੱਤੇ ਇੱਕ ਰਾਏ ਦਾ ਪਹਾੜ ਬਣਾਉਣ ਵਾਲੀ ਗੱਲ ਕੀਤੀ ਹੈ ਔਰ ਅੱਜ ਸਾਨੂੰ ਬੜੀ ਇਸ ਗੱਲ ਦੀ ਸੰਤੁਸ਼ਟੀ ਹੋਈ ਹੈ ਜਿਹੜੇ ਵੀ ਸਾਡੇ ਨਾਲ ਪ੍ਰਤੀਨਿਧੀ ਆਏ ਨੇ ਸਾਰੇ ਸਾਰਿਆਂ ਨਾਲ ਉਹਨਾਂ ਨੇ ਇੱਕ ਇੱਕ ਉਹਨਾਂ ਦੀਆਂ ਜਿਹੜੀਆਂ ਲੋਕਲ ਇਸ਼ੂਸ ਸੀ ਉਹਦੇ ਬਾਰੇ ਵੀ ਗੱਲ ਕੀਤੀ ਹੈ ਸੋ ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ